ਪੱਚੀ ਤਰੀਕ ਨੂੰ ਆਪਦੇ ਖੇਤਾਂ ਵੱਲ ਨੂੰ ਗਿਆ ਸੀ ਜੀ। ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਤਿੰਨ ਨੌਜਵਾਨ ਸੀ। ਉਹ ਤੋਂ ਇਹਨਾਂ ਨੇ ਅਹ, ਮਤਲਬ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਨੋਕੀਆ ਦਾ ਖੋਹ ਕੇ ਲੈ ਗਏ ਸੀ। ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ, ਹਜ਼ਾਰ ਰੁਪਈਆ ਵੀ ਹੋ ਗਿਆ। ਇਹਨਾਂ ਦੀ ਦਰਸ਼ਨ ਸਿੰਘ ਆ ਪੁੱਤਰ ਜੋਗਿੰਦਰ ਸਿੰਘ ਵਾਸੀ ਬੁਰਜ ਕੱਚਾ, ਉਹ ਪੱਚੀ ਤਰੀਕ ਨੂੰ ਆਪਦੇ ਖੇਤਾਂ ਵੱਲ ਨੂੰ ਗਿਆ ਸੀ ਜੀ। ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਤਿੰਨ ਨੌਜਵਾਨ ਸੀ, ਜਿਹਨੂੰ ਇੱਕ ਅਮਨਪ੍ਰੀਤ ਸਿੰਘ ਇਲਿਸ ਸੈਂਟੀ, ਦੂਸਰਾ ਜਸਵੀਰ ਰਾਮ ਤੇ ਇੱਕ ਲਵਪ੍ਰੀਤ ਇਲਿਸ ਪ੍ਰੀਤ। ਜਿਹੜਾ ਲਵਪ੍ਰੀਤ ਆ ਉਹ ਪਿੰਡ ਗੜ੍ਹੀ ਬੇਟ ਦਾ ਜੀ, ਬਾਕੀ ਦੋਨੋਂ ਹੀ ਇਹ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਨੇ। ਉਹ ਤੋਂ ਇਹਨਾਂ ਨੇ ਅਹ, ਮਤਲਬ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਨੋਕੀਆ ਦਾ ਖੋਹ ਕੇ ਲੈ ਗਏ ਸੀ। ਸਾਡੇ ਕੋਲ ਸ਼ਿਕਾਇਤ ਦਰਜ ਕਰਾਈ, ਫਿਰ ਸ਼ਿਕਾਇਤ ਦਰਜ ਕਰਨ ਉਪਰੰਤ ਅਸੀਂ ਇਹਨਾਂ ਦੀ ਤਲਾਸ਼ ਕੀਤੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ, ਤਿੰਨਾਂ ਨੂੰ ਜੀ।
ਇਹਨਾਂ ਤੋਂ ਮਿਲ ਗਏ ਜਿਹੜਾ ਲੁੱਟ ਖੋਹ ਦਾ ਸਮਾਨ?
ਜੀ, ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ, ਹਜ਼ਾਰ ਰੁਪਈਆ ਵੀ ਹੋ ਗਿਆ।
ਇਹਨਾਂ ਤੇ ਕੋਈ ਹੋਰ ਮਾਮਲੇ ਦਰਜ ਆ ਪਹਿਲਾਂ ਜੀ?
ਹਾਂਜੀ, ਜਿਹੜਾ ਆਪਣੇ ਲਵਪ੍ਰੀਤ ਆ ਇਹਦੇ ਵੱਖ-ਵੱਖ ਧਾਰਾਵਾਂ ਹੇਠ ਤਿੰਨ ਪਰਚੇ ਨੇ ਲੜਾਈ ਝਗੜੇ ਦੇ ਜੀ। ਜਸਵਰੀ ਜਸਵੀਰ ਰਾਮ ਦੇ ਵੀ ਇੱਕ ਪਰਚਾ ਖੋਹ ਦਾ ਜੀ ਤੇ ਦੂਜਾ ਤੀਸਰਾ ਜਿਹੜਾ ਅਮਨਪ੍ਰੀਤ ਇਹਦੇ ਸੈਂਟੀ ਆ, ਇਹਦੇ ਖਿਲਾਫ ਵੀ ਹੈਗਾ ਦਰਜ ਮੁਕੱਦਮਾ।
ਇਹਨਾਂ ਕੋਈ ਹੋਰ ਵੀ ਵਾਰਦਾਤਾਂ ਕੀਤੀਆਂ, ਕੋਈ ਮੰਨਿਆ ਨਹੀਂ ਜੀ?
ਅਜੇ ਅਸੀਂ ਪੁੱਛਗਿੱਛ ਮੁੱਢਲੀ ਚੱਲ ਰਹੀ ਆ ਜੀ। ਸਾਨੂੰ ਉਮੀਦ ਆ ਵੀ ਅੱਗੇ ਇਹ ਅ, ਸਾਨੂੰ ਜਾਣਕਾਰੀ ਦੇਣਗੇ ਜਾਂ ਇਹ ਤੋਂ ਇਹਨਾਂ ਤੋਂ ਖੁਲਾਸੇ ਹੋਣਗੇ ਪੁੱਛਗਿੱਛ ਤੋਂ। ਪੱਚੀ ਤਰੀਕ ਨੂੰ ਆਪਦੇ ਖੇਤਾਂ ਵੱਲ ਨੂੰ ਗਿਆ ਸੀ ਜੀ। ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਤਿੰਨ ਨੌਜਵਾਨ ਸੀ। ਉਹ ਤੋਂ ਇਹਨਾਂ ਨੇ ਅਹ, ਮਤਲਬ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਨੋਕੀਆ ਦਾ ਖੋਹ ਕੇ ਲੈ ਗਏ ਸੀ। ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ, ਹਜ਼ਾਰ ਰੁਪਈਆ ਵੀ ਹੋ ਗਿਆ। ਇਹਨਾਂ ਦੀ ਦਰਸ਼ਨ ਸਿੰਘ ਆ ਪੁੱਤਰ ਜੋਗਿੰਦਰ ਸਿੰਘ ਵਾਸੀ ਬੁਰਜ ਕੱਚਾ, ਉਹ ਪੱਚੀ ਤਰੀਕ ਨੂੰ ਆਪਦੇ ਖੇਤਾਂ ਵੱਲ ਨੂੰ ਗਿਆ ਸੀ ਜੀ। ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਤਿੰਨ ਨੌਜਵਾਨ ਸੀ, ਜਿਹਨੂੰ ਇੱਕ ਅਮਨਪ੍ਰੀਤ ਸਿੰਘ ਇਲਿਸ ਸੈਂਟੀ, ਦੂਸਰਾ ਜਸਵੀਰ ਰਾਮ ਤੇ ਇੱਕ ਲਵਪ੍ਰੀਤ ਇਲਿਸ ਪ੍ਰੀਤ। ਜਿਹੜਾ ਲਵਪ੍ਰੀਤ ਆ ਉਹ ਪਿੰਡ ਗੜ੍ਹੀ ਬੇਟ ਦਾ ਜੀ, ਬਾਕੀ ਦੋਨੋਂ ਹੀ ਇਹ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਨੇ। ਉਹ ਤੋਂ ਇਹਨਾਂ ਨੇ ਅਹ, ਮਤਲਬ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਨੋਕੀਆ ਦਾ ਖੋਹ ਕੇ ਲੈ ਗਏ ਸੀ। ਸਾਡੇ ਕੋਲ ਸ਼ਿਕਾਇਤ ਦਰਜ ਕਰਾਈ, ਫਿਰ ਸ਼ਿਕਾਇਤ ਦਰਜ ਕਰਨ ਉਪਰੰਤ ਅਸੀਂ ਇਹਨਾਂ ਦੀ ਤਲਾਸ਼ ਕੀਤੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ, ਤਿੰਨਾਂ ਨੂੰ ਜੀ।
ਇਹਨਾਂ ਤੋਂ ਮਿਲ ਗਏ ਜਿਹੜਾ ਲੁੱਟ ਖੋਹ ਦਾ ਸਮਾਨ?
ਜੀ, ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ, ਹਜ਼ਾਰ ਰੁਪਈਆ ਵੀ ਹੋ ਗਿਆ।
ਇਹਨਾਂ ਤੇ ਕੋਈ ਹੋਰ ਮਾਮਲੇ ਦਰਜ ਆ ਪਹਿਲਾਂ ਜੀ?
ਹਾਂਜੀ, ਜਿਹੜਾ ਆਪਣੇ ਲਵਪ੍ਰੀਤ ਆ ਇਹਦੇ ਵੱਖ-ਵੱਖ ਧਾਰਾਵਾਂ ਹੇਠ ਤਿੰਨ ਪਰਚੇ ਨੇ ਲੜਾਈ ਝਗੜੇ ਦੇ ਜੀ। ਜਸਵਰੀ ਜਸਵੀਰ ਰਾਮ ਦੇ ਵੀ ਇੱਕ ਪਰਚਾ ਖੋਹ ਦਾ ਜੀ ਤੇ ਦੂਜਾ ਤੀਸਰਾ ਜਿਹੜਾ ਅਮਨਪ੍ਰੀਤ ਇਲਿਸ ਸੈਂਟੀ ਆ, ਇਹਦੇ ਖਿਲਾਫ ਵੀ ਹੈਗਾ ਦਰਜ ਮੁਕੱਦਮਾ।
ਇਹਨਾਂ ਕੋਈ ਹੋਰ ਵੀ ਵਾਰਦਾਤਾਂ ਕੀਤੀਆਂ, ਕੋਈ ਮੰਨਿਆ ਨਹੀਂ ਜੀ?
ਅਜੇ ਅਸੀਂ ਪੁੱਛਗਿੱਛ ਮੁੱਢਲੀ ਚੱਲ ਰਹੀ ਆ ਜੀ। ਸਾਨੂੰ ਉਮੀਦ ਆ ਵੀ ਅੱਗੇ ਇਹ ਅ, ਸਾਨੂੰ ਜਾਣਕਾਰੀ ਦੇਣਗੇ ਜਾਂ ਇਹ ਤੋਂ ਇਹਨਾਂ ਤੋਂ ਖੁਲਾਸੇ ਹੋਣਗੇ ਪੁੱਛਗਿੱਛ ਤੋਂ। ਤੀਹ ਤਰੀਕ ਨੂੰ ਆਪਦੇ ਖੇਤਾਂ ਵੱਲ ਨੂੰ ਗਿਆ ਸੀ ਜੀ। ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਤਿੰਨ ਨੌਜਵਾਨ ਸੀ। ਉਹ ਤੋਂ ਇਹਨਾਂ ਨੇ ਅ, ਮਤਲਬ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਨੋਕੀਆ ਦਾ ਖੋਹ ਕੇ ਲੈ ਗਏ ਸੀ। ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ, ਹਜ਼ਾਰ ਰੁਪਈਆ ਵੀ ਹੋ ਗਿਆ। ਇਹਨਾਂ ਦੀ ਦਰਸ਼ਨ ਸਿੰਘ ਆ, ਪੁੱਤਰ ਜੋਗਿੰਦਰ ਸਿੰਘ, ਵਾਸੀ ਬੁਰਜ ਕੱਚਾ। ਉਹ ਪੱਚੀ ਤਰੀਕ ਨੂੰ ਆਪਦੇ ਖੇਤਾਂ ਵੱਲ ਨੂੰ ਗਿਆ ਸੀ ਜੀ। ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਤਿੰਨ ਨੌਜਵਾਨ ਸੀ, ਜਿਹਨੂੰ ਇੱਕ ਅਮਨਪ੍ਰੀਤ ਸਿੰਘ ਇਲਿਸ ਸੈਂਟੀ, ਦੂਸਰਾ ਜਸਵੀਰ ਰਾਮ ਤੇ ਇੱਕ ਲਵਪ੍ਰੀਤ ਇਲਿਸ ਪ੍ਰੀਤ। ਜਿਹੜਾ ਲਵਪ੍ਰੀਤ ਆ ਉਹ ਪਿੰਡ ਗੜ੍ਹੀ ਬੇਟ ਦਾ ਜੀ, ਬਾਕੀ ਦੋਨੋਂ ਹੀ ਇਹ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਨੇ। ਉਹ ਤੋਂ ਇਹਨਾਂ ਨੇ ਅਹ, ਮਤਲਬ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਨੋਕੀਆ ਦਾ ਖੋਹ ਕੇ ਲੈ ਗਏ ਸੀ। ਸਾਡੇ ਕੋਲ ਸ਼ਿਕਾਇਤ ਦਰਜ ਕਰਾਈ, ਫਿਰ ਸ਼ਿਕਾਇਤ ਦਰਜ ਕਰਨ ਉਪਰੰਤ ਅਸੀਂ ਇਹਨਾਂ ਦੀ ਤਲਾਸ਼ ਕੀਤੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ, ਤਿੰਨਾਂ ਨੂੰ ਜੀ।
ਇਹਨਾਂ ਤੋਂ ਮਿਲ ਗਏ ਜਿਹੜਾ ਲੁੱਟ ਖੋਹ ਦਾ ਸਮਾਨ?
ਜੀ, ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ, ਹਜ਼ਾਰ ਰੁਪਈਆ ਵੀ ਹੋ ਗਿਆ।
ਇਹਨਾਂ ਤੇ ਕੋਈ ਹੋਰ ਮਾਮਲੇ ਦਰਜ ਆ ਪਹਿਲਾਂ ਜੀ?
ਹਾਂਜੀ, ਜਿਹੜਾ ਆਪਣੇ ਲਵਪ੍ਰੀਤ ਆ, ਇਹਦੇ ਵੱਖ-ਵੱਖ ਧਾਰਾਵਾਂ ਹੇਠ ਤਿੰਨ ਪਰਚੇ ਨੇ ਲੜਾਈ ਝਗੜੇ ਦੇ ਜੀ। ਜਸਵਰੀ ਜਸਵੀਰ ਰਾਮ ਦੇ ਵੀ ਇੱਕ ਪਰਚਾ ਖੋਹ ਦਾ ਜੀ ਤੇ ਦੂਜਾ ਤੀਸਰਾ ਜਿਹੜਾ ਅਮਨਪ੍ਰੀਤ ਇਹਦੇ ਸੈਂਟੀ ਆ, ਇਹਦੇ ਖਿਲਾਫ ਵੀ ਹੈਗਾ ਦਰਜ ਮੁਕੱਦਮਾ।
ਇਹਨਾਂ ਕੋਈ ਹੋਰ ਵੀ ਵਾਰਦਾਤਾਂ ਕੀਤੀਆਂ, ਕੋਈ ਮੰਨਿਆ ਨਹੀਂ ਜੀ?
ਅਜੇ ਅਸੀਂ ਪੁੱਛਗਿੱਛ ਮੁੱਢਲੀ ਚੱਲ ਰਹੀ ਆ ਜੀ। ਸਾਨੂੰ ਉਮੀਦ ਆ ਵੀ ਅੱਗੇ ਇਹ ਅ, ਸਾਨੂੰ ਜਾਣਕਾਰੀ ਦੇਣਗੇ ਜਾਂ ਇਹ ਤੋਂ ਇਹਨਾਂ ਤੋਂ ਖੁਲਾਸੇ ਹੋਣਗੇ ਪੁੱਛਗਿੱਛ ਤੋਂ।